ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਦੋ ਹਜ਼ਾਰ ਪੈਨਸ਼ਨ ਦੇਵਾਂਗੇ। ਸਾਥੀਓ, ਸਾਨੂੰ ਪੈਨਸ਼ਨ ਨਹੀਂ ਚਾਹੀਦੀ, ਸਾਨੂੰ ਲੜਕੀ ਦੇ ਵਿਆਹ ਤੇ ਸ਼ਗਨ ਸਕੀਮ ਨਹੀਂ ਚਾਹੀਦੀ, ਸਾਨੂੰ ਆਟੇ ਦਾ ਸਕੀਮ ਨਹੀਂ ਚਾਹੀਦੀ, ਸਾਨੂੰ ਚਾਹੀਦੀ ਨੌਕਰੀ। ਇੱਕ ਘਰ ਦੇ ਵਿੱਚ ਇੱਕ ਪੀਅਨ ਦੀ ਨੌਕਰੀ ਆ ਜੇ, ਉਹਦੀ ਸਕੀਮ ਦੀ ਜ਼ਰੂਰਤ ਹੈਗੀ? ਸਾਨੂੰ ਤਾਂ ਨੌਕਰੀ ਚਾਹੀਦੀ, ਭਾਵੇਂ ਉਹਦੀ ਯੋਗਤਾ ਅੱਠਵੀਂ ਹੋਵੇ, ਭਾਵੇਂ ਦੀ ਜ਼ਰੂਰਤ ਆ। ਅੰਬੇਡਕਰ ਸਾਹਿਬ ਨੇ ਜੋ ਗੱਲ ਕਹੀ ਆ ਵੀ ਜਿਨ੍ਹਾਂ ਦੀ ਗਿਣਤੀ ਜ਼ਿਆਦਾ ਰਾਜ ਸੱਤਾ ਦੀ, ਇਹਨਾਂ ਦੇ ਉਪਰਾਲਾ ਸਦਕਾ ਆਪ ਸਭ ਦੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਹਨਾਂ ਨੇ ਪਹਿਲੋਂ ਫੌਜ ਦੀ ਸੇਵਾ ਕੀਤੀ, ਆਪਣੇ ਦੇਸ਼ ਦੀ ਸੇਵਾ ਕੀਤੀ। ਜਦੋਂ ਮੇਰੀ ਇਹਨਾਂ ਨਾਲ ਮੁਲਾਕਾਤ ਹੋਈ ਕਿ ਹੁਣ ਸਾਨੂੰ ਆਪਣੇ ਸਮਾਜ ਦੀ ਰੱਖਿਆ, ਸਮਾਜ ਦੀ ਸੇਵਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ, ਤੇ ਫੌਜੀ ਸਾਹਿਬ ਨੇ ਬੜੇ ਉਤਸ਼ਾਹ ਦੇ ਨਾਲ ਕਿਹਾ ਵੀ ਐਸਾ ਸਮਾਂ ਆਪਾਂ ਚਾਹੁੰਦੇ ਹਾਂ। ਜੇਕਰ ਤੁਸੀਂ ਚਾਹੁੰਦੇ ਜੋ ਵੀ ਅਸੀਂ ਜੰਡਿਆਲੇ ਤੋਂ ਸਰਦਾਰ ਹਰਪਾਲ ਸਿੰਘ ਜੀ ਨੂੰ ਜ਼ਿੰਮੇਵਾਰੀ ਦਈਏ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤੇਜ਼ੀ ਨਾਲ ਕੰਮ ਕਰਨਗੇ, ਹੱਥ ਖੜੇ ਕਰਕੇ ਜ਼ਰੂਰ ਦੱਸਿਓ ਵੀ ਫੌਜੀ ਸਾਹਿਬ ਨੂੰ ਜ਼ਿੰਮੇਵਾਰੀ ਦੇ ਦੇਣੀ ਚਾਹੀਦੀ ਹੈ ਜੀ।
ਬੋਲੇ ਸੋ ਨਿਹਾਲ।
ਤੇ ਸੋਨ ਹੈ।
ਬੇਨਤੀ ਕਰਾਂ ਫੌਜੀ ਸਾਹਿਬ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਨੇ, ਵਿਸ਼ਵਾਸ ਦਿਵਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਫੌਜ ਦੀ ਨੌਕਰੀ ਕਰਕੇ ਆਇਆ, ਬੱਚੇ ਵੀ ਮੇਰੇ ਸੈੱਟ ਆ ਆਪੋ ਆਪਣੀ ਜਗ੍ਹਾ ਆ। ਮੈਂ YouTube ਤੇ ਵੇਖਦਾ ਹੈ ਕਿ ਦੁਨੀਆ ਦੇ ਉੱਤੇ ਬਹੁਤ ਜ਼ਿਆਦਾ ਕਹਿੰਦੇ ਤੇ ਪਾਰਟੀ ਕੋਈ ਉੱਠੇ ਤੇ ਮੈਂ ਉਹਨਾਂ ਦਾ ਸਾਥ ਦੇਵਾਂ। ਅੱਜ ਮੈਨੂੰ ਬਹੁਤ ਹੀ ਲੀਡਰ ਸੂਝਵਾਨ ਮਿਲੇ ਨੇ, ਪੜ੍ਹੇ ਲਿਖੇ। ਹੋਊਗਾ ਉਹ ਮੈਂ ਤੁਹਾਡੇ ਨਾਲ ਆ, ਤਿਆਰ ਆ, ਕੰਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਪਿੰਡ ਧਾਰੜ ਦੇ ਵਿੱਚ ਸਰਦਾਰ ਹਰਪਾਲ ਸਿੰਘ ਜੀ ਦੇ ਗ੍ਰਹਿ ਵਿਖੇ ਇਕੱਤਰ ਹੋਏ ਬਹੁਤ ਵੱਡੀ ਗਿਣਤੀ ਚ ਨੌਜਵਾਨ ਵੀਰੋ, ਮੇਰੇ ਬਜ਼ੁਰਗੋ, ਉਤੇ ਸਟੇਜ ਤੇ ਬਿਰਾਜਮਾਨ ਬਾਬਾ ਅੰਗਰੇਜ਼ ਸਿੰਘ ਜੀ, ਜਿੰਨੇ ਵੀ ਉਹਨਾਂ ਦੇ ਸਾਥੀ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਦਾਸ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਦਾ ਤੁਸੀਂ ਸਾਰੇ ਹੀ ਜਾਣੀ ਨਾਂ ਜਾਣਦੇ ਹੋ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਆਪਣੇ ਚਾਰ ਬੱਚਿਆਂ ਦੀ ਕੁਰਬਾਨੀ ਦਿੱਤੀ, ਆਪਣੀ ਪਤਨੀ ਦੀ ਕੁਰਬਾਨੀ ਦਿੱਤੀ ਔਰ ਤੁਹਾਡੇ ਉੱਤੋਂ ਦੀ ਬੱਤੀ ਡਿਗਰੀਆਂ ਨਿਸ਼ਾਵਰ ਕੀਤੀਆਂ। ਇਹ ਗੱਲ ਅੱਜ ਦੱਸਣ ਦੀ ਕਿਉਂ ਜ਼ਰੂਰਤ ਆ ਵੀ ਅਠੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਕੰਮ ਇੱਥੋਂ ਦੇ ਬਣਿਆ ਐਮਐਲਏ ਨੂੰ ਦੱਸਣਾ ਚਾਹੀਦਾ ਸੀ ਵੀ ਅੰਬੇਡਕਰ ਸਾਹਿਬ ਦੀ ਬਦੌਲਤ ਆਪਾਂ ਲੋਕ ਐਮਐਲਏ ਬਣੇ, ਆਪਾਂ ਮੰਤਰੀ ਬਣੇ। ਜੇਕਰ ਆਪਾਂ ਆਪਣੇ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਕਰਾਈਏ, ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਤੋਂ ਜਾਣੂ ਕਰਾਈਏ, ਤੇ ਸਾਡੇ ਬੱਚੇ ਵੀ ਡੀਸੀ, ਐਸਐਸਪੀ, ਐਮਐਲਏ, ਐਮਪੀ ਬਣ ਸਕਦੇ ਆ। ਪਰ ਜਿਨ੍ਹਾਂ ਲੋਕਾਂ ਨੇ ਸਾਡੇ ਕੋਲ ਅਠੱਤਰ ਸਾਲ ਵੋਟਾਂ ਲਈਆਂ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਸਾਡੇ ਚ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਸਾਨੂੰ ਹਨੇਰੇ ਚੋਂ ਕੱਢ ਕੇ ਉਜਾਲੇ 'ਚ ਪੈਦਾ ਕਰਦੀ ਆ। ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਸਾਡੇ ਜੀਵਨ ਦੇ ਵਿੱਚ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕਰਦੀ ਆ। ਅੰਬੇਡਕਰ ਸਾਹਿਬ ਨੇ ਬੱਤੀ ਡਿਗਰੀਆਂ ਕੋਈ ਨੌਕਰੀ ਲਈ ਨਹੀਂ ਸੀ ਕੀਤੀਆਂ। ਅੱਜ ਕੋਈ ਇੱਕ ਡਿਗਰੀ ਕਰ ਲੇ, ਕੋਈ ਡੀਸੀ ਬਣ ਜਾਂਦਾ, ਕੋਈ ਐਸਐਸਪੀ ਲੱਗਦਾ, ਕੋਈ ਤਹਿਸੀਲਦਾਰ ਐਸਡੀਐਮ ਲੱਗਦਾ, ਪਰ ਡਾਕਟਰ ਅੰਬੇਡਕਰ ਸਾਹਿਬ ਨੇ ਬੱਤੀ ਡਿਗਰੀਆਂ ਪੜ੍ਹੀਆਂ ਸੀ। ਉਹਨਾਂ ਦੇ ਬਰਾਬਰ ਤੇ ਨਾ ਤਾਂ ਜਵਾਹਰ ਲਾਲ ਨਹਿਰੂ ਪੜ੍ਹਿਆ ਸੀ, ਨਾ ਤਾਂ ਗਾਂਧੀ ਪੜ੍ਹਿਆ ਸੀ। ਉਹ ਇੱਕੋ ਹੀ ਮਨੁੱਖ ਸੀ ਜਿਹੜਾ ਤੁਹਾਡੇ ਪਚਾਸੀ ਪਰਸੈਂਟ ਲੋਕਾਂ ਚੋਂ ਪੈਦਾ ਹੋ ਕੇ ਜਿਹਨੇ ਪੂਰੀ ਦੁਨੀਆ ਦੀ ਪੜ੍ਹਾਈ ਨੂੰ ਹਾਸਲ ਕੀਤਾ ਸੀ। ਉਹ ਪੜ੍ਹਾਈ ਇਸ ਕਰਕੇ ਹਾਸਲ ਕੀਤੀ ਵੀ ਮੇਰੇ ਜਿਹੜੇ ਭਾਰਤ ਦੇ ਗਰੀਬ ਲੋਕ ਆ, ਜਿਨ੍ਹਾਂ ਦੇ ਮੂੰਹ ਤੇ ਕੁੱਜੇ ਔਰ ਪਿੱਛੇ ਛਾਪੇ ਬੰਨੇ ਜਾਂਦੇ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਬੱਚਿਆਂ ਨੂੰ ਸਕੂਲਾਂ ਕਾਲਜਾਂ 'ਚ ਪੜ੍ਹਾਈ ਕਰਨ ਦਾ ਕੋਈ ਅਧਿਕਾਰ ਨਹੀਂ ਆ, ਜਿਨ੍ਹਾਂ ਨੂੰ ਮੰਦਰ ਮਸੀਤੇ ਮੱਥਾ ਟੇਕਣ ਦਾ ਕੋਈ ਅਧਿਕਾਰ ਨਹੀਂ ਆ, ਜਿਨ੍ਹਾਂ ਦੇ ਨਾਂ ਤੇ ਇੱਕ ਮਲਬਾ ਸਾਥੀਓ ਰਜਿਸਟਰੀ ਨਹੀਂ ਸੀ ਹੋ ਸਕਦੀ, ਇਹ ਮਲਬੇ ਦੇ ਮਾਲਕ ਹੁੰਦੇ ਸੀ। ਅੰਬੇਡਕਰ ਸਾਹਿਬ ਨੇ ਗੱਲ ਕਹੀ ਵੀ ਮੇਰਾ ਬੱਤੀ ਡਿਗਰੀਆਂ ਪ੍ਰਾਪਤ ਕਰਨ ਦਾ ਤਦ ਫਰਜ਼ ਆ, ਤਦ ਫਾਇਦਾ ਆ, ਜੇਕਰ ਮੈਂ ਆਪਣੇ ਸਮਾਜ ਦੇ ਮੂੰਹ ਤੋਂ ਕੁੱਜੇ ਔਰ ਪਿੱਛੋਂ ਛਾਪੇ ਲਾ ਕੇ ਜਾ ਸਕਾਂ, ਮੈਂ ਇਹਨਾਂ ਨੂੰ ਪੜ੍ਹਾਈ ਦਾ ਅਧਿਕਾਰ ਲੈ ਕੇ ਦੇ ਸਕਾਂ। ਤੇ ਸਭ ਤੋਂ ਵੱਡਾ ਅਧਿਕਾਰ ਉਹਨਾਂ ਨੇ ਸਾਨੂੰ ਵੋਟ ਪਾਉਣ ਦਾ ਲੈ ਕੇ ਦਿੱਤਾ ਸੀ। ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਵੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੋਟ ਰਾਜਾ ਪੈਦਾ ਹੁੰਦਾ ਸੀ ਇੱਕ ਰਾਣੀ ਦੇ ਪੇਟੋਂ, ਪਰ ਹੁਣ ਰਾਜਾ ਪੈਦਾ ਹੋਊਗਾ ਇੱਕ ਸੰਦੂਕੜੀ ਚੋਂ, ਜਿਹੜੀ ਸੰਦੂਕੜੀ ਆਪਾਂ ਵੋਟਾਂ ਨਾਲ ਭਰਦੇ ਆ। ਆਪਣੇ ਬਜ਼ੁਰਗਾਂ ਨੂੰ ਮੋਢਿਆਂ ਤੇ ਚੁੱਕ ਕੇ ਵੋਟਾਂ ਪਾਉਣ ਲਈ ਖੜਦੇ ਆ ਵੀ ਜੇਕਰ ਸਰਦਾਰ ਹਾਰ ਗਿਆ ਤੇ ਸਾਡੇ ਤੇ ਪਤਾ ਨਹੀਂ ਕਿਹੜਾ ਜ਼ੁਲਮ ਕਰ ਦੇਣਾ। ਪਰ ਸਾਥੀਓ, ਅੰਬੇਡਕਰ ਸਾਹਿਬ ਨੇ ਚਾਰ ਬੱਚਿਆਂ ਦੀ ਕੁਰਬਾਨੀ ਵੋਟ ਦੀ ਖਾਤਰ ਦਿੱਤੀ, ਆਪਣੀ ਪਤਨੀ ਦੀ ਕੁਰਬਾਨੀ ਇੱਕ ਵੋਟ ਦੀ ਖਾਤਰ ਦਿੱਤੀ। ਪਰ ਅੱਜ ਤੱਕ ਅਠੱਤਰ ਸਾਲਾਂ ਚ ਆਪਾਂ ਵੋਟਾਂ ਕਿੰਨਾ ਲੋਕਾਂ ਨੂੰ ਪਾਈਆਂ? ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ, ਅਕਾਲੀ ਦਲ ਨੂੰ ਵੋਟਾਂ ਪਾਈਆਂ, ਹੁਣ ਨਵੀਂ ਪਾਰਟੀ ਆ ਗਈ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ। ਪਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਜਿਤਨੀ ਜਿਨਕੀ ਸੰਖਿਆ ਭਾਰੀ ਉਤਨੀ ਉਨਕੀ ਹਿੱਸੇਦਾਰੀ। ਇਹਦਾ ਮਤਲਬ ਇਹ ਬਣਦਾ ਵੀ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਦੀ ਆ ਤੇ ਸਾਥੀਓ ਡੇਢ ਕਰੋੜ ਵਾਲੇ ਆਪਾਂ ਲੋਕ ਬੈਠੇ ਆ। ਜੇ ਡੇਢ ਕਰੋੜ ਵਾਲੇ ਲੋਕ ਆਪਣੀਆਂ ਕੀਮਤੀ ਵੋਟਾਂ ਪਾ ਕੇ, ਡੇਢ ਕਰੋੜ ਵਾਲੇ ਲੋਕ ਆਪਣੀਆਂ ਵੋਟਾਂ ਪਾ ਕੇ ਪੈਨਸ਼ਨ ਮੰਗਦੇ ਨਜ਼ਰ ਆਉਂਦੇ ਆ, ਆਪਣੀ ਲਗਨ ਲੜਕੀ ਦੇ ਵਿਆਹ ਤੇ ਸ਼ਗਨ ਸਕੀਮ ਮੰਗਦੇ ਨਜ਼ਰ ਆਉਂਦੇ ਆ, ਆਟਾ ਦਾਲ ਸਕੀਮ ਮੰਗਦੇ ਨਜ਼ਰ ਆਉਂਦੇ ਆ, ਕੀ ਇਹਨਾਂ ਚੀਜ਼ਾਂ ਨਾਲ ਪਰਿਵਾਰਾਂ ਚੋਂ ਗਰੀਬੀ ਖਤਮ ਹੋ ਸਕਦੀ ਆ? ਜੇ ਸਾਥੀਓ ਇਹਨਾਂ ਚੀਜ਼ਾਂ ਨਾਲ ਪਰਿਵਾਰਾਂ ਚੋਂ ਗਰੀਬੀ ਖਤਮ ਹੋਣੀ ਹੁੰਦੀ ਤਾਂ ਅੱਜ ਅਠੱਤਰ ਸਾਲਾਂ 'ਚ ਸਾਡੇ ਸਿਰਾਂ ਤੋਂ ਗੰਦਗੀ ਦਾ ਟੋਕਰਾ ਖਤਮ ਹੋ ਜਾਣਾ ਚਾਹੀਦਾ ਸੀ। ਸਭ ਤੋਂ ਵੱਧ ਪੰਜਾਬ ਅਤੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਨੂੰ ਰਾਜ ਕਰਨ ਦਾ ਮੌਕਾ ਦਿੱਤਾ, ਪਰ ਕਾਂਗਰਸ ਪਾਰਟੀ ਨੂੰ ਪਤਾ ਸੀ ਵੀ ਅੰਬੇਡਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਮੁਤਾਬਕ ਇਹਨਾਂ ਪਚਾਸੀ ਪਰਸੈਂਟ ਲੋਕਾਂ ਨੂੰ ਇਹਨਾਂ ਦੇ ਹੱਕ ਪਹੁੰਚਾ ਦਿੱਤੇ ਤੇ ਸਾਡੇ ਹੱਥੋਂ ਰਾਜ ਖੁੱਸ ਜਾਣਾ ਆ। ਦੇਸ਼ ਦੀ ਪਹਿਲੀ ਸਰਕਾਰ ਕਾਂਗਰਸ ਦੀ ਬਣੀ, ਉੱਨੀ ਸੌ ਬਵੰਜਾ ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਪਰ ਸੰਵਿਧਾਨ ਦੇ ਵਿੱਚ ਲਿਖਿਆ ਸੀ ਵੀ ਅੰਬੇਡਕਰ ਸਾਹਿਬ ਨੇ ਵੀ ਮੇਰੇ ਪਚਾਸੀ ਪਰਸੈਂਟ ਲੋਕਾਂ ਨੂੰ, ਜਿਨ੍ਹਾਂ ਕੋਲ ਕੋਈ ਨੌਕਰੀ ਨਹੀਂ ਆ, ਜਿਨ੍ਹਾਂ ਕੋਲ ਜ਼ਮੀਨ ਨਹੀਂ ਆ, ਜਿਨ੍ਹਾਂ ਕੋਲ ਕੋਈ ਫੈਕਟਰੀ ਨਹੀਂ ਆ, ਇਹਨਾਂ ਨੂੰ ਪੰਜ ਪੰਜ ਕਿੱਲੇ ਪੈਲੀ ਦੇਣੀ ਚਾਹੀਦੀ ਆ। ਪਰ ਕਾਂਗਰਸ ਸਰਕਾਰ ਨੇ ਪੰਜ ਕਿੱਲਿਆਂ ਦੀ ਜਗ੍ਹਾ ਸਾਨੂੰ ਅੱਜ ਪੰਜ ਪੰਜ ਮਰਲਿਆਂ ਦੇ ਵਿੱਚ ਕਲੋਨੀਆਂ ਕੱਟ ਕੇ ਦਿੱਤੀਆਂ, ਸ਼ਹਿਰਾਂ ਦੇ ਵਿੱਚ ਇੰਦਰਾ ਨਾਂ ਤੇ ਕਲੋਨੀਆਂ ਕੱਟੀਆਂ, ਪੰਜਾਂ ਕਿੱਲਿਆਂ ਨੂੰ ਪੰਜਾਂ ਮਰਲਿਆਂ 'ਚ ਤਬਦੀਲ ਕੀਤਾ। ਇਹ ਅਸੀਂ ਸਾਥੀਓ ਬਰਦਾਸ਼ਤ ਨਹੀਂ ਕਰ ਸਕਦੇ। ਅੰਬੇਡਕਰ ਸਾਹਿਬ ਦੀ ਦਿੱਤੀ ਹੋਈ ਸੋਚ, ਉਹਨਾਂ ਨੇ ਗੱਲ ਕਹੀ ਆ ਵੀ ਵੋਟ ਹਮਾਰੀ ਰਾਜ ਤੁਮਾਰਾ, ਨਹੀਂ ਚਲੇਗਾ, ਨਹੀਂ ਚਲੇਗਾ। ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ, ਜੈ ਭੀਮ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।